ਦੋਸਤੋ, ਆਪਾਂ ਨੂੰ ਹਰੇਕ ਧਰਮ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਹਰੇਕ ਧਰਮ ਦੇ ਨਾਲ ਸਾਂਝ ਪਾਉਣੀ ਚਾਹੀਦੀ ਆ। ਮੈਂ ਇੱਕ ਤੁਹਾਡੇ ਨਾਲ ਆਪਦੀ ਇੱਕ ਘਟਨਾ ਸ਼ੇਅਰ ਕਰਦਾ ਵਾਂ, ਜਿਹਦੇ ਵਿੱਚ ਮੇਰੇ ਦੋਸਤਾਂ ਨੇ ਮੇਰੇ ਤੇ ਇੱਕ ਸਵਾਲ ਖੜ੍ਹਾ ਕਰਿਆ ਸੀਗਾ। ਸ਼ਾਇਦ ਮੇਰਾ ਉਹ ਜਵਾਬ ਸੀਗਾ ਸਹੀ ਸੀਗਾ, ਗਲਤ ਸੀਗਾ, ਮੈਂ ਤੁਹਾਨੂੰ ਦੱਸਣ ਲੱਗਿਆ ਵਾਂ। ਚਾਰ ਪੰਜ ਸਾਲ ਪਹਿਲਾਂ ਮੈਂ ਨਾ ਮਥੁਰਾ ਗਿਆ ਸੀਗਾ, ਵਰਿੰਦਾਵਨ ਵੀ ਗਿਆ ਸੀਗਾ, ਅਤੇ ਉੱਥੇ ਮੈਂ ਮੰਦਿਰ ਦੇ ਵਿੱਚ ਗਿਆ ਜਿੱਥੇ ਕ੍ਰਿਸ਼ਨ ਨੂੰ ਕੈਦ ਕਰਕੇ ਰੱਖਿਆ ਸੀ, ਜੇਲ੍ਹ ਬਣੀ ਵੀ ਆ, ਜੋ ਵੀ ਹੈਗੀ ਆ। ਮੇਰੇ ਮੈਨੂੰ ਵਧੀਆ ਲੱਗਿਆ, ਮੇਰੇ ਨਾਲ ਕੋਈ ਮੈਨੂੰ ਲੈ ਕੇ ਗਿਆ ਸੀਗਾ ਮਿੱਤਰ ਪਿਆਰਾ, ਮੇਰਾ ਕ ਕਰੀਬੀ ਦੋਸਤ ਸੀਗਾ, ਉਹ ਹਿੰਦੂ ਧਰਮ ਨਾਲ ਸੰਬੰਧਿਤ ਸੀਗਾ ਅਤੇ ਬੜੀ ਰਿਸਪੈਕਟ ਕਰਦਾ ਸੀ ਮੇਰੀ ਵੀ, ਮੈਨੂੰ ਵੀ ਵਧੀਆ ਉਹਦੇ ਨਾਲ ਗੱਲਾਂ ਕਰਕੇ ਧਰਮ ਦੀਆਂ ਜਾਂ ਪਰਮਾਤਮਾ ਦੇ ਨਾਲ ਗੱਲ ਕਰਕੇ ਉਹਦੇ ਨਾਲ ਵਧੀਆ ਲੱਗਦਾ ਸੀਗਾ। ਉਹਦੇ ਕਹਿਣ 'ਤੇ ਮੈਂ ਚਲੋ ਉੱਥੇ ਚਲਿਆ ਗਿਆ, ਅੰਦਰ ਮੈਨੂੰ ਲੈ ਕੇ ਗਿਆ ਉਹ। ਜਿਵੇਂ ਉਹਨਾਂ ਨੇ ਆਪਦੀ ਉਹਨਾਂ ਦਾ ਪਰਮਾਤਮਾ ਨੂੰ ਮੰਨਣ ਦਾ ਤਰੀਕਾ ਜਾਂ ਜੋ ਵੀ ਹੈਗਾ ਵਾ, ਉਸੇ ਪ੍ਰਕਿਰਿਆ ਦੇ ਵਿੱਚ ਮੈਂ ਵੀ ਲੰਘਿਆ। ਮੈਂ ਉੱਥੇ ਉਹਨਾਂ ਨਾਲ ਕਿਸੇ ਕਿਸਮ ਦੀ ਬਹਿਸ ਨਹੀਂ ਕੀਤੀ, ਉਹਨਾਂ ਨੂੰ ਕੋਈ ਤਰਕ ਨਹੀਂ ਕੀਤਾ, ਉਹਨਾਂ ਨੂੰ ਇਹ ਨਹੀਂ ਗੱਲ ਆਖੀ ਕਿ ਯਾਰ ਤੁਸੀਂ ਇਹ ਸਹੀ ਕਰ ਰਹੇ ਹੋ ਕਿ ਗਲਤ ਕਰ ਰਹੇ ਹੋ। ਇੱਦਾਂ ਦੀ ਮੈਂ ਕਿਸੇ ਵੀ ਵਿਸ਼ੇ 'ਤੇ ਗੱਲ ਨਹੀਂ ਕੀਤੀ। ਮੇਰੀ ਗੱਲ ਨਾ ਕਰਨ ਦਾ ਕਾਰਨ ਸੀਗਾ ਕਿ ਉਹ ਉਹਨਾਂ ਦੇ ਅੰਦਰ ਆਪਦੇ ਭਗਵਾਨ ਨੂੰ ਲੈ ਕੇ ਇੱਕ ਸ਼ਰਧਾ ਸੀ। ਉਹ ਉਹਦੀ ਚਾਹੇ ਉਹ ਮੂਰਤੀ ਪੂਜਾ ਕਰਦੇ ਆ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਪਰਮਾਤਮਾ ਨੂੰ ਮੰਨਦੇ ਆ। ਮੇਰੇ ਮੈਨੂੰ ਲੱਗਦਾ ਵਾ ਕਿ ਮੈਂ ਇਸ ਚੀਜ਼ ਦੇ ਲਈ ਆਪਦੇ 'ਤੇ ਹਰੇਕ ਚੀਜ਼ ਲਾਗੂ ਕਰ ਸਕਦਾ ਵਾਂ, ਪਰ ਮੈਂ ਕਿਸੇ 'ਤੇ ਇਹ ਚੀਜ਼ ਲਾਗੂ ਨਹੀਂ ਕਰ ਸਕਦਾ ਕਿ ਯਾਰ ਤੁਸੀਂ ਮੂਰਤੀ ਪੂਜਾ ਕਰਦੇ ਹੋ, ਤੁਸੀਂ ਆਹ ਕਰਦੇ ਹੋ ਜਾਂ ਉਹ ਕਰਦੇ ਹੋ। ਜਿੱਥੇ ਜਿਸ ਕਿਸੇ ਨੂੰ ਵੀ ਰੱਬ ਦੀਂਹਦਾ ਵਾ, ਉਹਨੂੰ ਉੱਥੇ ਰੱਬ ਦੇਖ ਲੈਣਾ ਚਾਹੀਦਾ ਵਾ। ਸ਼ਾਇਦ ਉਹਨਾਂ ਨੂੰ ਉਸ ਮੂਰਤੀ ਦੇ ਵਿੱਚ ਭਗਵਾਨ ਦੀਂਹਦਾ ਵਾ, ਉਹਨਾਂ ਦੀ ਮੌਜ ਆ ਉਹ। ਉਹਨਾਂ ਦੇ ਨਾਲ ਉਹ ਮੂਰਤੀਆਂ ਦੇ ਮੂਹਰੇ ਜਾ ਕੇ ਮੈਂ ਵੀ ਖੜ੍ਹਾ ਵਾਂ, ਜਿਵੇਂ ਉਹਨਾਂ ਨੇ ਕੀਤਾ ਮੈਂ ਵੀ ਉਸੇ ਚੀਜ਼ ਨੂੰ ਰਿਪੀਟ ਕੀਤਾ, ਦੁਹਰਾਇਆ। ਹੋ ਸਕਦਾ ਇਸ ਚੀਜ਼ ਨੂੰ ਮੇਰੇ ਸਿੱਖ ਧਰਮ ਦੇ ਜਿਹੜੇ ਕੱਟੜ ਬੰਦੇ ਹੈਗੇ ਆ ਜਾਂ ਉਹ ਇਸ ਚੀਜ਼ ਨੂੰ ਚੰਗਾ ਨਾ ਮੰਨਣ, ਜਾਂ ਇਸ ਚੀਜ਼ ਨੂੰ ਇਹ ਸੋਚਣ ਯਾਰ ਇਹ ਬੰਦਾ ਸਿੱਖ ਧਰਮ ਦਾ ਹੋ ਕੇ ਸਿਰ 'ਤੇ ਦਸਤਾਰ ਬੰਨ੍ਹ ਕੇ ਕੇਸ ਦਾੜ੍ਹੀ ਰੱਖ ਕੇ ਇਹ ਪੱਥਰਾਂ ਨੂੰ ਮੰਨਦਾ ਫਿਰਦਾ ਵਾ। ਮੈਂ ਕਲੀਅਰ ਜੀ ਇੱਥੇ ਗੱਲ ਦੱਸ ਦਿੰਦਾ ਵਾਂ, ਮੇਰਾ ਕੋਈ ਇੱਦਾਂ ਦਾ ਨਹੀਂ ਹੈਗਾ ਕਿ ਮੈਂ ਪੱਥਰਾਂ ਨੂੰ ਮੰਨਦਾ ਫਿਰਦਾ। ਮੈਂ ਮੰਨ ਮੰਨਣਾ ਉਸ ਅਕਾਲ ਪੁਰਖ ਦੀ ਪੂਜਾ ਕਰਦੇ ਆ, ਉਹ ਬ੍ਰਹਿਮੰਡ ਦੀ ਪੂਜਾ ਕਰਦੇ ਆ। ਮੈਂ ਪਹਿ- ਪਹਿਲਾਂ ਵੀ ਆਪਦੀਆਂ ਵੀਡੀਓਜ਼ ਦੇ ਵਿੱਚ ਦੱਸਿਆ ਹੋਇਆ ਵਾ। ਹੁਣ ਮੈਂ ਇੱਕ ਇੱਕ ਨਵੀਂ ਗੱਲ ਇੱਥੇ ਤੁਹਾਨੂੰ ਜਿਹੜੀ ਲੈ ਕੇ ਆਉਂਦਾ ਵਾਂ, ਮੈਂ ਦਰਬਾਰ ਸਾਹਿਬ ਜਾਂਦਾ ਅੰਮ੍ਰਿਤਸਰ, ਹਰਿਮੰਦਰ ਸਾਹਿਬ ਦੇ ਵਿੱਚ ਆਪਾਂ ਦੇਖਦੇ ਹਾਂ ਉੱਥੇ ਹਰੇਕ ਧਰਮ ਦਾ ਇਨਸਾਨ ਉੱਥੇ ਆਉਂਦਾ ਵਾ। ਹਰੇਕ ਧਰਮ ਦਾ ਇਨਸਾਨ ਜਿਹੜੇ ਸਾਡੇ ਸਿੱਖ ਧਰਮ ਦੇ ਅਕਾਲ ਤਖਤ ਵੱਲੋਂ ਰੂਲ ਰੈਗੂਲੇਸ਼ਨ ਬਣਾਏ ਹੋਏ ਆ ਜਾਂ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਜੋ ਵੀ ਵਿਧੀ ਬਣਾਈ ਹੋਈ ਆ, ਸਿਰ ਢੱਕ ਕੇ ਜਾਣਾ ਜਾਂ ਕੈਪਰੀ ਨਹੀਂ ਪਾ ਕੇ ਜਾਣਾ, ਜਿੱਦਾਂ ਦਾ ਵੀ ਉਹਨਾਂ ਨੇ ਸਿਸਟਮ ਉੱਥੇ ਕ੍ਰੀਏਟ ਕੀਤਾ ਹੋਇਆ ਵਾ, ਬਣਾਇਆ ਹੋਇਆ ਵਾ, ਉਸ ਚੀਜ਼ ਨੂੰ ਫੋਲੋ ਕਰਦੇ ਆ, ਉਹ ਚੀਜ਼ ਨੂੰ ਮੰਨਦੇ ਆ ਉਹ। ਤੇ ਇਹਦਾ ਇਹ ਮਤਲਬ ਨਹੀਂ ਹੋ ਜਾਂਦਾ ਕਿ ਉਹ ਆਪਦੇ ਧਰਮ ਨੂੰ ਛੱਡ ਕੇ ਸਾਡੇ ਸਿੱਖ ਧਰਮ ਦੇ ਅੰਦਰ ਆ ਗਏ। ਉਹ ਉਹਨਾਂ ਨੇ ਉਸ ਧਰਮ ਦੀ, ਆਪਣੇ ਸਿੱਖ ਧਰਮ ਦੀ ਰਿਸਪੈਕਟ ਕਰਦੇ ਆ, ਆਪਣੇ ਸਿੱਖ ਧਰਮ ਬਾਰੇ ਜਾਣਨਾ ਚਾਹੁੰਦੇ ਨੇ, ਕੀ ਆਪਣਾ ਰੱਬ ਨੂੰ ਮੰਨਣ ਦਾ ਤਰੀਕਾ ਵਾ, ਉਹ ਚੀਜ਼ ਨੂੰ ਜਾਣਨਾ ਚਾਹੁੰਦੇ ਨੇ ਉਹ। ਇਸ ਚੀਜ਼ ਦੇ ਕਰਕੇ ਉਹ ਆਪਣੇ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਆਉਂਦੇ ਆ। ਉਦੋਂ ਇਹ ਗੱਲ ਆਪਣੇ ਵੀ ਦਿਮਾਗ ਦੇ ਵਿੱਚ ਹੁੰਦੀ ਆ ਕਿ ਇਹਨਾਂ ਨੂੰ ਸਾਨੂੰ ਪਤਾ ਹੁੰਦਾ ਕਿ ਇਹਨਾਂ ਨੇ ਆਪਦਾ ਧਰਮ ਛੱਡ ਕੇ ਸਾਡੇ ਧਰਮ ਦੇ ਵਿੱਚ ਨਹੀਂ ਆਉਣਾ, ਆਪਦੇ ਧਰਮ ਦੇ ਵਿੱਚ ਇਹ ਠੀਕ ਨੇ ਜੋ ਹੈਗੇ ਆ। ਸਾਨੂੰ ਇਹ ਪਤਾ ਲੱਗਦਾ ਹੁੰਦਾ, ਚੱਲ ਇਹ ਗੱਲ ਸਾਨੂੰ ਸਕੂਨ ਮਿਲਦਾ ਵਾ, ਵਧੀਆ ਲੱਗਦਾ ਵਾ ਕਿ ਇਹ ਆਪਦੇ ਧਰਮ ਦੇ ਨਾਲ ਨਾਲ ਸਾਡੇ ਧਰਮ ਦੀ ਵੀ ਰਿਸਪੈਕਟ ਕਰਦੇ ਆ। ਜੋ ਸਾਡਾ ਧਰਮ ਹੈਗਾ ਵਾ ਸਿੱਖ ਧਰਮ, ਉਹਦੇ ਵਿੱਚ ਵੀ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ। ਇਹ ਇੱਕ ਵਧੀਆ ਗੱਲ ਆ। ਇਸੇ ਤਰ੍ਹਾਂ ਹੀ ਜੇ ਸਾਡਾ ਕੋਈ ਸਿੱਖ ਬੰਦਾ ਜਾਂ ਕੋਈ ਪੰਜਾਬੀ ਕਿਸੇ ਹੋਰ ਧਰਮ ਦੀ ਜਗ੍ਹਾ ਤੇ ਜਾਂਦਾ ਵਾ, ਉਹਨਾਂ ਦੇ ਧਰਮ ਦੀ ਜਗ੍ਹਾ ਤੇ ਜਾਂਦਾ ਵਾ, ਸਾਡਾ ਵੀ ਫਰਜ਼ ਬਣਦਾ ਵਾ ਉਹਨਾਂ ਦੇ ਮੁਤਾਬਕ ਜੋ ਉਹਨਾਂ ਦੀਆਂ ਰੂਲ ਰੈਗੂਲੇਸ਼ਨ ਬਣਾਏ ਹੋਏ ਆ ਉਹਨਾਂ ਨੂੰ ਫੋਲੋ ਕਰੀਏ। ਅਸੀਂ ਇਹ ਬਿਲਕੁਲ ਸਹੀ ਨਹੀਂ ਗੱਲ ਕਹਿ ਸਕਦੇ ਕਿ ਅਸੀਂ ਆਪ ਦੀ ਜਗ੍ਹਾ ਤੇ ਤਾਂ ਉਹਨਾਂ ਤੋਂ ਹਰੇਕ ਚੀਜ਼ ਮਨਵਾਈਏ, ਤੁਸੀਂ ਸਾਡੇ ਤਰੀਕੇ ਦੇ ਨਾਲ ਅੰਦਰ ਆਓ। ਅਸੀਂ ਜੇ ਜਦੋਂ ਉਹਨਾਂ ਦੇ ਅੰਦਰ ਕਿਸੇ ਧਰਮ ਦੀ ਜਗ੍ਹਾ ਤੇ ਜਾਈਏ, ਸਾਡੇ ਤੇ ਇਹ ਚੀਜ਼ ਹੈਂਕੜੀ ਆ ਜਾਂਦੀ ਹੈ ਜਾਂ ਹੰਕਾਰ ਆ ਜਾਂਦਾ, ਮੈਂ ਹਉਮੈ ਆ ਜਾਂਦੀ ਆ, ਨਹੀਂ ਜੀ ਅਸੀਂ ਤਾਂ ਸਿੱਖ ਹੁੰਦੇ ਹਾਂ, ਅਸੀਂ ਕੱਟੜ ਹੁੰਦੇ ਹਾਂ, ਅਸੀਂ ਤਾਂ ਆਪਦੇ ਮੁਤਾਬਕ ਹੀ ਅੰਦਰ ਜਾਵਾਂਗੇ। ਇਹ ਗੱਲ ਆਪਾਂ ਨੂੰ ਵਧੀਆ ਨਹੀਂ ਲੱਗਦੀ। ਇਸ ਚੀਜ਼ ਕਰਕੇ ਮੈਂ ਉੱਥੇ ਜਾ ਕੇ ਉਹਨਾਂ ਦੇ ਰੂਲ ਨੇ ਜਿਹੜੇ ਉਹ ਫੋਲੋ ਕੀਤੇ ਆ। ਮੈਂ ਇਸ ਵਿਸ਼ੇ ਤੇ ਸ਼ਾਇਦ ਕਿਸੇ ਨੇ ਵੀਡੀਓ ਤੇ ਕਿਸੇ ਨੇ ਗੱਲ ਨਾ ਕੀਤੀ ਹੋਵੇ, ਮੈਂ ਸਾਫ਼ ਜੀ ਗੱਲ ਦੱਸਦਾ ਵਾਂ, ਜਿਹੋ ਜਿਹਾ ਦੇਸ ਉਹੋ ਜਿਹਾ ਭੇਸ, ਇਹ ਗੱਲ ਕੋਈ ਮਾੜੀ ਗੱਲ ਨਹੀਂ ਹੈਗੀ ਇਹ। ਬਾਕੀ ਗੱਲ ਜਿਹੜਾ ਬੰਦਾ ਮੈਨੂੰ ਲੈ ਕੇ ਗਿਆ ਸੀ, ਆਪਾਂ ਜੇ ਤੁਸੀਂ ਉਹਦੀ ਕਦਰ ਕਰਦੇ ਹੋ, ਉਹਦੀ ਰਿਸਪੈਕਟ ਕਰਦੇ ਹੋ, ਉਹਦੇ ਗੱਲਾਂ ਦੇ ਨਾਲ ਤੁਸੀਂ ਸਹਿਮਤ ਹੋ, ਤੇ ਜੇ ਤੁਸੀਂ ਤੁਹਾਡੇ ਕੁਛ ਇਹੋ ਜਿਹਾ ਕਰਨ ਦੇ ਨਾਲ, ਉਹਦੇ ਧਰਮ ਦੇ ਰਿਸਪੈਕਟ ਕਰਨ ਦੇ ਨਾਲ ਉਹਨੂੰ ਚੰਗਾ ਲੱਗਦਾ ਵਾ, ਉਹਨੂੰ ਖੁਸ਼ੀ ਮਿਲਦੀ ਆ, ਤਾਂ ਤੁਹਾਨੂੰ ਵੀ ਖੁਸ਼ੀ ਮਿਲਣੀ ਚਾਹੀਦੀ ਆ, ਆਪਾਂ ਨੂੰ ਵੀ ਖੁਸ਼ੀ ਮਿਲਣੀ ਚਾਹੀਦੀ ਆ। ਹਰੇਕ ਧਰਮ ਦੀ ਰਿਸਪੈਕਟ ਕਰੋ, ਹਰੇਕ ਧਰਮ ਨੂੰ, ਇੱਦਾਂ ਨਹੀਂ ਕਹਿੰਦਾ ਮੈਂ ਹਰੇਕ ਧਰਮ ਨੂੰ ਮੰਨਣ ਲੱਗ ਜਾਓ, ਆਪਦਾ ਧਰਮ ਛੱਡ ਦਿਓ ਤੇ ਦੂਜੇ ਧਰਮ ਦੇ ਵਿੱਚ ਚਲੇ ਜਾਓ, ਇੱਦਾਂ ਦੀ ਕੋਈ ਵੀ ਇਸ ਵਿਸ਼ੇ ਤੇ ਗੱਲ ਨਹੀਂ ਹੈਗੀ। ਮੈਂ ਇਹ ਜੋ ਵੀ ਤੁਸੀਂ ਅਕਾਲ ਦੀ ਪੂਜਾ ਕਰ ਰਹੇ ਹੋ, ਜੋ ਬ੍ਰਹਿਮੰਡਲ ਨੂੰ ਮੰਨ ਰਹੇ ਹੋ, ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਮੰਨੋ, ਰਿਸਪੈਕਟ ਹਰੇਕ ਧਰਮ ਦੀ ਕਰੋ, ਜਿਵੇਂ ਉਹਨਾਂ ਨੂੰ ਵਧੀਆ ਲੱਗਦਾ ਵਾ ਉਵੇਂ ਉਹਨਾਂ ਨੂੰ ਮੰਨੋ। ਇਹਦੇ ਵਿੱਚ ਪਿਆਰ ਵੱਧਦਾ ਆਪਣਾ, ਸਭ ਕੁਝ ਵਧੀਆ ਲੱਗਦਾ ਵਾ, ਦੋਸਤਾਂ ਨੂੰ ਵਧੀਆ ਲੱਗਦਾ ਵਾ, ਆਪਦੇ ਮਿੱਤਰ ਪਿਆਰਿਆਂ ਨੂੰ ਵਧੀਆ ਲੱਗਦਾ ਵਾ। ਆਪਾਂ ਜ ਕੋਸ਼ਿਸ਼ ਕਰਦੀ ਕਰਦਾ ਮੈਂ ਵੀਡੀਓਜ਼ ਦੇ ਵਿੱਚ ਦੱਸਦਾ ਵਾਂ, ਆਪਾਂ ਧਰਮਾਂ ਦੇ ਵਿੱਚ ਵੰਡੀਆਂ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ। ਧਰਮ ਇੱਕ ਹੀ ਆ, ਚਾਹੇ ਉਹ ਹਿੰਦੂ ਧਰਮ ਆ, ਚਾਹੇ ਮੁਸਲਿਮ ਧਰਮ ਆ, ਚਾਹੇ ਸਿੱਖ ਧਰਮ ਆ, ਚਾਹੇ ਈਸਾਈ ਧਰਮ ਆ, ਕੋਈ ਵੀ ਧਰਮ ਆ, ਇਹ ਬ੍ਰਹਿਮੰਡਲ ਦੇ ਅੰਦਰ ਹੀ ਆ ਉਹ, ਇਸ ਕੁਦਰਤੀ ਯੂਨੀਵਰਸ ਦੇ ਅੰਦਰ ਹੀ ਆ ਉਹ। ਹਰੇਕ ਚੀਜ਼ ਇਸ ਯੂਨੀਵਰਸ ਦੇ ਆ, ਜਿਹੜਾ ਫੋਕਸ ਆ ਉਹ ਯੂਨੀਵਰਸ ਤੇ ਹੀ ਆ ਹਰੇਕ ਧਰਮ ਦਾ। ਜੇ ਕ੍ਰਿਸ਼ਨ ਭਗਵਾਨ ਨੇ ਕੀਤਾ ਵਾ ਜਾਂ ਬਾਬੇ ਨਾਨਕ ਨੇ ਜਿਹੜੀ ਚੀਜ਼ ਦਿਖਾਈ ਆ, ਇਹ ਬ੍ਰਹਿਮੰਡਲ ਹੀ ਦਿਖਾਇਆ ਵਾ। ਲਾਸਟ ਇੱਕ ਆ ਜਿਹੜਾ ਉਹ ਇੱਕ ਹੀ ਆ। ਤੇ ਚਲੋ ਮੇਰੀ ਇਹ ਰਿਕੁਐਸਟ ਸੀਗੀ, ਮੇਰੀ ਇਹ ਬੇਨਤੀ ਮੈਂ ਦੱਸਣੀ ਚਾਹੁੰਦਾ ਸੀਗਾ, ਮੰਨ ਲਿਓ। ਤੇ ਜੇ ਕਿਸੇ ਨੇ ਮੇਰੇ ਨਾਲ ਵੀਰ ਨੇ ਗੱਲ ਕਰਨੀ ਹੋਵੇ ਤਾਂ ਗੱਲ ਵੀ ਕਰ ਸਕਦਾ ਵਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਇਸ ਵਿਸ਼ੇ ਨੂੰ ਲੈ ਕੇ, ਇਦਾਂ ਦੀਆਂ ਗੱਲਾਂ ਲੈ ਕੇ, ਹੋਰ ਵੀ ਕਈ ਵੀਡੀਓਜ਼ ਲੈ ਕੇ ਮੈਂ ਅੱਗੇ ਆਉਣੀਆਂ ਨੇ ਤੇ ਆਪਾਂ ਗੱਲਾਂ ਬਾਤਾਂ ਕਰਦੇ ਰਹਾਂਗੇ। ਧੰਨਵਾਦ ਜੀ।